ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰ ਸਾਂਝੇ ਫਰੰਟ ਵੱਲੋਂ ਪਾਵਰਕੌਮ ਮੰਡਲ ਦਫ਼ਤਰ ਗੁਰਾਇਆ ਅੱਗੇ ਵਿਸ਼ਾਲ ਰੋਸ ਧਰਨਾ ਦਿੱਤਾ ਗਿਆ, ਜਿਸ ਵਿੱਚ ਬੁਲਾਰੇ ਸਾਥੀਆਂ ਵੱਲੋਂ ਬੋਲਦੇ ਹੋਏ ਦੱਸਿਆ ਗਿਆ ਕਿ ਪੰਜਾਬ ਸਰਕਾਰ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਮੁਲਾਜ਼ਮਾਂ ਅਤੇ ਪੈਨਸ਼ਨਰ ਦੀ ਹੱਕੀ ਅਤੇ ਜਾਇਜ਼ ਮੰਗਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ ਹੈ। ਮੀਟਿੰਗਾਂ ਦਾ ਸਮਾਂ ਦੇ ਕੇ ਮੀਟਿੰਗਾਂ ਤੋਂ ਮੁਨਕਰ ਹੋਣਾ ਸਰਕਾਰ ਦੀ ਆਦਤ ਬਣ ਗਈ ਹੈ, ਜਿਸ ਦੇ ਰੋਸ ਵਜੋਂ ਸਰਕਾਰ ਦੀ ਪੋਲ ਖੋਲ੍ਹਣ ਲਈ ਅੱਜ ਪੂਰੇ ਪੰਜਾਬ ਵਿੱਚ ਰੋਸ ਧਰਨੇ ਕੀਤੇ ਜਾ ਰਹੇ ਹਨ। ਮੁਲਾਜ਼ਮਾਂ ਅਤੇ ਪੈਨਸ਼ਨਰਾਂ ਦੀਆਂ ਮੰਗਾਂ ਜਿਵੇਂ ਪੁਰਾਣੀ ਪੈਨਸ਼ਨ ਦੀ ਬਹਾਲੀ, ਡੀਏ ਦੀ ਕਿਸ਼ਤਾਂ ਦਾ ਬਾਰਾਂ ਪਰਸੈਂਟ ਵਾਧਾ, ਸੋਧੇ ਹੋਏ ਸਕੇਲਾਂ ਦਾ ਬਕਾਇਆ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ, ਸਰਕਾਰੀ ਤੌਰ ਤੇ ਮੁਲਾਜ਼ਮਾਂ ਦੀ ਭਰਤੀ ਕਰਨਾ, ਬੰਦ ਕੀਤੇ ਭੱਤੇ ਬਹਾਲ ਕਰਨਾ, ਬਿਜਲੀ ਮੁਲਾਜ਼ਮਾਂ ਨਾਲ ਘਾਤਕ ਹਾਦਸਾ ਹੋਣ ਤੇ ਮਿਲਣ ਵਾਲੀ ਰਾਸ਼ੀ ਵਿੱਚ ਵਾਧਾ ਕਰਨਾ, ਸ਼ਹੀਦ ਦਾ ਦਰਜਾ ਦੇਣ, ਹਾਦਸੇ ਦਾ ਸ਼ਿਕਾਰ ਹੋਏ ਬਿਜਲੀ ਮੁਲਾਜ਼ਮਾਂ ਦੇ ਇਲਾਜ ਲਈ ਕੈਸ਼ਲੈਸ ਮੈਡੀਕਲ ਸੁਵਿਧਾ ਚਾਲੂ ਕਰਨ ਤੋਂ ਇਲਾਵਾ ਹੋਰ ਕਈ ਮੰਗਾਂ ਸ਼ਾਮਿਲ ਹਨ। ਇਹਨਾਂ ਮਸਲਿਆਂ ਨੂੰ ਮੈਨੇਜਮੈਂਟ ਅਤੇ ਪੰਜਾਬ ਸਰਕਾਰ ਵੱਲੋਂ ਜਲਦੀ ਹੱਲ ਕਰਕੇ ਲਾਗੂ ਕਰਨ ਦਾ ਵਾਅਦਾ ਕੀਤਾ ਗਿਆ ਸੀ, ਪਰੰਤੂ ਕਿਸੇ ਵੀ ਮੰਗ ਦਾ ਸਮਾਂ ਬੱਧ ਹੱਲ ਨਹੀਂ ਕੀਤਾ ਗਿਆ, ਜਿਸ ਦੇ ਸੰਘਰਸ਼ ਦੀ ਕੜੀ ਵਜੋਂ ਇੱਕ ਸਤੰਬਰ ਨੂੰ ਬਿਜਲੀ ਮੰਤਰੀ ਪੰਜਾਬ ਦੀ ਰਿਹਾਇਸ਼ ਅੰਮ੍ਰਿਤਸਰ ਵਿਖੇ ਸੂਬਾ ਪੱਧਰ ਰੋਸ ਧਰਨਾ ਦਿੱਤਾ ਜਾਵੇਗਾ। ਅੱਜ ਦੇ ਇਸ ਰੋਸ ਧਰਨੇ ਵਿੱਚ ਮੁਲਾਜ਼ਮਾਂ ਵੱਲੋਂ ਪੰਜਾਬ ਸਰਕਾਰ ਅਤੇ ਬਿਜਲੀ ਬੋਰਡ ਮੈਨੇਜਮੈਂਟ ਦਾ ਪੁਤਲਾ ਵੀ ਫੂਕਿਆ ਗਿਆ। ਇਸ ਧਰਨੇ ਵਿੱਚ ਸੰਜੀਵ ਕੁਮਾਰ ਸਰਕਲ ਪ੍ਰਧਾਨ, ਬਲਵਿੰਦਰ ਪਾਲ ਪੈਨਸ਼ਨਰ ਆਗੂ, ਪਿਆਰਾ ਰਾਮ ਪੈਨਸ਼ਨਰ ਆਗੂ, ਬਲਬੀਰ ਸਿੰਘ ਦੁਸਾਂਝ, ਜਸਪਾਲ ਸਿੰਘ, ਰਾਮ ਲਾਲ, ਮਹਿੰਦਰ ਰਾਮ, ਸੁਰਿੰਦਰ ਲਾਖਾ, ਬਨਾਰਸੀ ਦਾਸ, ਦੇਵੀ ਪ੍ਰਸਾਦ, ਲਾਰਨ ਪ੍ਰਸਾਦ, ਦਵਿੰਦਰ ਸਿੰਘ, ਮੱਖਣ ਲਾਲ, ਸੁਖਦੇਵ ਸਿੰਘ, ਜਸਵਿੰਦਰ ਰਾਮ ਨੇ ਸੰਬੋਧਨ ਕੀਤਾ। ਸਟੇਜ ਦੀ ਕਾਰਵਾਈ ਮੰਡਲ ਸਕੱਤਰ ਨਰਿੰਦਰਪਾਲ ਵੱਲੋਂ ਨਿਭਾਈ ਗਈ।
ਹਾਂਜੀ ਸੰਜੀਵ ਜੀ, ਅੱਜ ਧਰਨਾ ਲਗਾਇਆ, ਕੀ ਕੁਛ ਮੰਗਾਂ ਜੀ?
ਮੰਗਾਂ ਜੀ ਇਦਾਂ ਆ, ਪੰਜਾਬ ਸਰਕਾਰ ਤੇ ਜਿਹੜੀ ਪਾਵਰਕਾਮ ਦੀ ਮੈਨੇਜਮੈਂਟ ਆ, ਇਹ ਬਾਰ-ਬਾਰ ਮੀਟਿੰਗਾਂ ਦੇਣ ਦੇ ਬਾਵਜੂਦ ਵੀ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਆ ਲਾਗੂ ਨਹੀਂ ਕਰ ਰਹੀਆਂ। ਪਿੱਛੇ ਸਮੇਂ ਦੇ ਵਿੱਚ ਇਕੱਤੀ ਸੱਤ ਨੂੰ ਸਾਡੀ ਮੀਟਿੰਗ ਹੋਈ ਸੀ ਸ- ਬੜੀ ਸਦਭਾਵਨਾ ਮਾਹੌਲ ਵਿੱਚ, ਤੇ ਮੈਨੇਜਮੈਂਟ ਤੇ ਪੰਜਾਬ ਅ, ਦੇ ਬਿਜਲੀ ਮੰਤਰੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਤੁਹਾਡੀ ਜਿਹੜੀਆਂ ਮੰਗਾਂ ਆ ਇਹ ਪੰਦਰਾਂ ਅਗਸਤ ਨੂੰ ਲਾਗੂ ਕਰ ਦਿਆਂਗੇ। ਪਰ ਸਾਥੀਓ, ਅੱਜ ਬਾਈ ਅ, ਤਰੀਕ ਹੋ ਗਈ ਆ, ਪਰ ਹਜੇ ਤੱਕ ਕੋਈ ਵੀ ਸਾਡੇ ਕੋਲ ਨਹੀਂ ਕੀਤਾ। ਇਸ ਦੇ ਜੋਸ਼ ਵਜੋਂ ਏਕਤਾ ਮੰਚ ਤੇ ਜੁਆਇੰਟ ਫੋਰਮ ਨੇ ਤੇ ਅਗਲੇ ਸੰਘਰਸ਼ ਲਿਖ ਦਿੱਤੇ ਆ, ਜਿਹਦੇ ਵਿੱਚ ਅਸੀਂ ਇਹ ਇੱਕੀ ਤੋਂ ਲੈ ਕੇ ਇਕੱਤੀ ਤੱਕ ਜਿਹੜੇ ਅਸੀਂ ਵਰਕ ਟੂ ਰੂਲ ਤੇ ਆ ਵੀ ਅਸੀਂ ਬਣਦੀ ਡਿਊਟੀ ਕਰਾਂਗੇ, ਵੀ ਨੌਂ ਤੋਂ ਪੰਜ ਪੰਜ ਤੋਂ ਨੌਂ ਡਿਊਟੀ ਕਰਾਂਗੇ। ਤਾਂ ਜਿਹੜਾ ਜਿਹੜਾ ਕੰਮ ਆ ਵੀ ਦੋ ਬੰਦੇ, ਇਕੱਲਾ ਬੰਦਾ ਕੰਮ ਨਹੀਂ ਕਰੂਗਾ, ਦੋ ਬੰਦੇ ਅ, ਜਾਣਗੇ ਤਾਂ ਅੱਠ ਘੰਟੇ ਡਿਊਟੀ ਕਰਨਗੇ। ਇਹ ਸੰਬੰਧ ਵਿੱਚ ਆ। ਉਸ ਤੋਂ ਬਾਅਦ ਇੱਕੀ ਤੇ ਬਾਈ ਤਰੀਕ ਨੂੰ ਜਿਹੜਾ ਆ ਉਹ ਅ, ਗੇਟ ਮੂਹਰੇ ਰੈਲੀਆਂ ਸੀਗੀਆਂ, ਡਿਵੀਜ਼ਨ ਗੇਟ ਮੂਹਰੇ ਰੈਲੀਆਂ ਕਰਨੀਆਂ। ਉਹ ਅੱਜ ਦੇ ਇਸ ਕੜੀ ਵਜੋਂ ਅੱਜ ਅਸੀਂ ਗ੍ਰੈਂਡ ਡਿਵੀਜ਼ਨ ਵਿੱਚ ਕ- ਕਰ ਰਹੇ ਹਾਂ ਤੇ ਨਾਲ ਪੈਨਸ਼ਨ ਸਾਥੀ ਆ, ਇਹ ਵੀ ਕਰ ਰਹੇ ਆ। ਤੇ ਇੱਕ ਸਾਡੀ ਜਿਹੜੇ ਆ ਇੱਕ ਨੌਂ ਦੋ ਹਜ਼ਾਰ ਚੌਵੀ ਨੂੰ ਜਿਹੜਾ ਅਸੀਂ ਅੰਮ੍ਰਿਤਸਰ ਧਰਨਾ ਦੇਣ ਜਾ ਰਹੇ ਹਾਂ ਬਿਜਲੀ ਮੰਤਰੀ ਏਟੀਓ ਦੇ ਖਿਲਾਫ, ਜਿਹੜੀਆਂ ਕਿ ਸਾਡੀਆਂ ਮੰਗੀ ਹੱਕੀ ਤੇ ਜਾਇਜ਼ ਮੰਗਾਂ ਆ, ਉਹ ਲਾਗੂ ਨਹੀਂ ਕਰ ਰਿਹਾ। ਇਸ ਕਰਕੇ ਉਹ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਊਗਾ। ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਸਤਿ।
ਅੱਜ ਪੁਤਲਾ ਜਿਹੜਾ ਫੂਕਿਆ, ਉਹ ਕਿਹਦਾ ਕਿਹਦਾ?
ਇਹ ਜਿਹੜਾ ਪੁਤਲਾ ਫੂਕਿਆ, ਜਿਹੜੀ ਮੈਨੇਜਮੈਂਟ ਤੇ ਜਿਹੜੀ ਬਿਜਲੀ ਮੰਤਰੀ ਹੈ, ਉਹਨਾਂ ਦਾ ਪੁਤਲਾ ਫੂਕਿਆ, ਕਿਉਂਕਿ ਇਹਨਾਂ ਨੇ ਸਾਡੇ ਨਾਲ ਜਿਹੜੀ ਇਕੱਤੀ ਸੱਤ ਦੀ ਮੀਟਿੰਗ ਹੋਈ ਆ, ਉਹ 'ਚ ਵਾਅਦਾ ਕੀਤਾ ਸੀ ਵੀ ਸਾਡੀ ਜਿਹੜੀਆਂ ਮੰਗਾਂ ਆ, ਉਹ ਇਕੱਤੀ ਤਰੀਕ ਨੂੰ ਅਸੀਂ ਪੰਦਰਾਂ ਅਗਸਤ ਨੂੰ ਲਾਗੂ ਕਰ ਦਿਆਂਗੇ, ਸਰਕੂਲਰ ਕਰ ਦਿਆਂਗੇ।
ਕਿੰਨੀ ਮੀ- ਕਿੰਨੀ ਮੀਟਿੰਗਾਂ ਦਾ ਸਮਾਂ ਦੇ ਚੁੱਕੇ ਆ ਤੁਹਾਡਾ
ਇਹ ਸਮਾਂ ਸਾਨੂੰ ਬਾਰ-ਬਾਰ ਸਾਡੀਆਂ ਮੀਟਿੰਗਾਂ ਪੋਸਟਪੋਨ ਕਰੀ ਜਾਂਦੇ ਆ। ਇਹ ਮੀਟਿੰਗਾਂ ਚਾਰ ਪੰਜ ਮੀਟਿੰਗਾਂ ਹੋ ਗਈਆਂ ਵੀ ਗਾਹਾਂ ਦੀ ਗਾਹਾਂ ਡੇਟਾ ਪਾਈ ਜਾਂਦੇ ਆ। ਜਿਹੜੀ ਆ ਸਾਡੀ ਬਾਈ ਤਰੀਕ ਦੀ ਮੀਟਿੰਗ ਸੀਗੀ ਜਿਹੜੀ ਦੇਣੀ ਸੀਗੀ ਇਹਨਾਂ ਨੇ, ਅੱਜ ਦੀ ਮੀਟਿੰਗ ਵੀ ਸੀਗੀ, ਇਹ ਪੋਸਟਪੋਨ ਕਰਕੇ ਬਾਰਾਂ ਸਤੰਬਰ ਦੀ ਕਰ ਦਿੱਤੀ ਆ।
ਅੱਜ ਦੀ?
ਤੇ ਇਸ ਕਰਕੇ ਸਾਨੂੰ ਲਾਰਾ ਲਾ ਰਹੇ ਆ, ਕਿਉਂਕਿ ਸਾਨੂੰ ਪਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਚਾਇਤੀ ਚੋਣਾਂ ਜਾਂ ਮਿਊਨਿਸਪਲ ਦੀਆਂ ਚੋਣਾਂ ਆ ਰਹੀਆਂ, ਕਿ ਚੋਣ ਜਾਬਤਾ ਲੱਗ ਜਾਣਾ, ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋਣੀਆਂ। ਇਹ ਆਪਣਾ ਸਰਕਾਰ ਜਿਹੜੀ ਡੰਗ ਟਪਾ ਰਹੀ ਆ, ਤੇ ਅਸੀਂ ਇਹੀ ਚਾਹੁੰਦੇ ਆ ਵੀ ਸਾਡੀਆਂ ਜਿਹੜੀਆਂ ਮੰਗਾਂ ਜਲਦੀ ਜਲਦੀ ਪੂਰੀਆਂ ਕੀਤੀਆਂ ਜਾਣ।
ਹਾਂਜੀ ਬਲਵਿੰਦਰ ਜੀ, ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਕੁਛ ਇਹ ਮਾਮਲਾ ਸਾਰਾ, ਕੀ ਮੰਗਾਂ?
ਹਾਂਜੀ, ਇਸ ਤਰ੍ਹਾਂ ਜੀ, ਮਤਲਬ ਸਾਡੀਆਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਸੀਗੀਆਂ ਲਗਾਤਾਰ, ਪਹਿਲਾਂ ਅਕਾਲੀ ਬੀਜੇਪੀ ਸਰਕਾਰ ਦੇ ਵੇਲੇ, ਕਾਂਗਰਸ ਦੇ ਵੇਲੇ ਵੀ ਸਾਡੇ ਇੱਕ ਇੱਕ ਸੋਲਾਂ ਤੋਂ ਜਿਹੜੇ ਸਕੇਲ ਸੋਧੇ ਗਏ ਸੀਗੇ, ਉਹ ਹਜੇ ਤੱਕ ਸਹੀ ਤਰੀਕੇ ਨਾਲ ਲਾਗੂ ਨਹੀਂ ਕੀਤੇ ਗਏ। ਅਤੇ ਇਹ ਮਤਲਬ ਉਸ ਤੋਂ ਬਾਅਦ ਇਹ ਮਤਲਬ ਆਮ ਆਦਮੀ ਪਾਰਟੀ ਸਰਕਾਰ ਆ ਗਈ ਅਤੇ ਇਹਨਾਂ ਨੇ ਸਾਡੇ ਨਾਲ ਵਾਅਦੇ ਕਰ ਲਏ ਸੀਗੇ ਵੀ ਮਤਲਬ ਸਾਨੂੰ ਮਤਲਬ ਮੌਕਾ ਦਿਓ ਅਤੇ ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਮੰਨ ਲਈਆਂ ਜਾਣਗੀਆਂ। ਪਰ ਆਹ ਢਾਈ ਸਾਲ ਤੋਂ ਉੱਪਰ ਸਮਾਂ ਬੀਤ ਗਿਆ ਵੀ ਲਗਾਤਾਰ ਸਾਡੀ ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਨਾਲ, ਸਾਂਝੇ ਫੋਰਮ ਦੇ ਨਾਲ ਲਗਾਤਾਰ ਜਿਹੜੀਆਂ ਪੰਜ ਮੀਟਿੰਗਾਂ ਹੋ ਚੁੱਕੀਆਂ। ਅਤੇ ਪਹਿਲਾਂ ਮਤਲਬ ਦੋ ਜੁਲਾਈ ਨੂੰ ਮੀਟਿੰਗ ਦਾ ਸਮਾਂ ਦਿੱਤਾ ਗਿਆ ਵੀ ਮਤਲਬ ਤੁਹਾਡੀਆਂ ਮੰਗਾਂ ਮੰਨੀ ਜਾਣਗੀਆਂ, ਉਹ ਟਾਈਮ ਟਲ ਗਿਆ। ਦੋ ਤੋਂ ਬਾਅਦ ਪੱਚੀ ਜੁਲਾਈ ਦਾ ਸਮਾਂ ਆ ਗਿਆ, ਉਹ ਵੀ ਸਮਾਂ ਇਸ ਤਰ੍ਹਾਂ ਟਾਲ ਦਿੱਤਾ। ਅਤੇ ਉਸ ਤੋਂ ਬਾਅਦ ਜਿਹੜਾ ਦੋ ਅਗਸਤ ਨੂੰ ਜਿਹੜਾ ਸਮਾਂ ਦਿੱਤਾ ਗਿਆ, ਅਤੇ ਦੋ ਅਗਸਤ ਦਾ ਵੀ ਸਮਾਂ ਲੰਘ ਗਿਆ, ਅਤੇ ਹੁਣ ਬਾਈ ਅਗਸਤ ਦਾ ਜਿਹੜਾ ਸੀਗਾ ਡੇਟ ਸੀਗੀ, ਉਹ ਵੀ ਅੱਜ ਲੰਘ ਗਈ ਆ। ਹੁਣ ਨਵੇਂ ਸਿਰੋਂ ਜਿਹੜੀ ਆ ਮਤਲਬ ਸਤੰਬਰ ਮਹੀਨੇ ਦੀ ਜਿਹੜੀ ਆ ਡੇਟ ਦੇ ਦਿੱਤੀ ਗਈ ਆ। ਅਤੇ ਲਗਾਤਾਰ ਸਾਡੇ ਜਿਹੜੇ ਧਰਨੇ ਚੰਡੀਗੜ੍ਹ ਦੇ ਮੋਹਾਲੀ ਦੇ ਵਿੱਚ ਵੀ ਕਰਕੇ ਆਏ ਆ ਔਰ ਬਠਿੰਡੇ ਕਰਕੇ ਆਏ ਆ, ਇੱਥੇ ਮੰਨ ਲਓ ਜਲੰਧਰ ਦੇ ਵਿੱਚ ਵੀ ਅਸੀਂ ਜਿਮਨੀ ਚੋਣ ਦੇ ਵਿੱਚ ਮਾਰਚ ਕੀਤਾ। ਅਤੇ ਉਸ ਮਾਰਚ ਦੇ ਵਿੱਚ ਇਸ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਮੀਟਿੰਗ ਦੇ ਕੇ ਕਿਹਾ ਸੀ ਵੀ ਤੁਹਾਡੀਆਂ ਜਲਦ ਤੋਂ ਜਲਦ ਜਿਹੜੀਆਂ ਤੁਹਾਡੀਆਂ ਮੰਗਾਂ ਆ, ਇਹ ਮੰਨ ਲਓ ਅਸੀਂ ਮੰਨ ਲਈਆਂ ਜਾਣਗੀਆਂ ਅਤੇ ਤੁਹਾਡੀਆਂ ਜਿਹੜੀਆਂ ਜੋ ਵੀ ਹੈਗੀਆਂ ਤੁਹਾਡੇ ਏਰੀਆ ਉਹ ਦਿੱਤੇ ਜਾਣਗੇ। ਪਰ ਉਹ ਲਗਾਤਾਰ ਜਿਹੜਾ ਉਹ ਵਾਅਦੇ ਕਰਕੇ ਜਿਹੜੇ ਆ, ਅੱਜ ਵੀ ਜਿਹੜੀ ਸਾਡੀ ਬਾਈ ਤਰੀਕ ਨੂੰ ਜਿਹੜੀ ਮੀਟਿੰਗ ਨਹੀਂ ਕੀਤੀ ਗਈ। ਇਸ ਕਰਕੇ ਸਾਡੇ ਸਾਂਝੇ ਫੋਰਮ ਨੇ ਫੈਸਲਾ ਕੀਤਾ ਗਿਆ ਸੀਗਾ ਵੀ ਜੇ ਬਾਈ ਤਰੀਕ ਨੂੰ ਮੀਟਿੰਗ ਨਾ ਹੋਈ ਤਾਂ ਅਸੀਂ ਬਾਈ ਔਰ ਤੇਈ ਨੂੰ ਜਿਹੜਾ ਆ ਇਹ ਪੰਜਾਬ ਸਰਕਾਰ ਦੇ ਜਿਹੜੇ ਆ ਅਰਥੀਆਂ ਫੂਕੀਆਂ ਜਾਣਗੀਆਂ ਔਰ ਇਹਦੇ ਵਿਰੋਧ ਦੇ ਵਿੱਚ ਜਿਹੜਾ ਮੰਨ ਲਓ ਅਸੀਂ ਲਗਾਤਾਰ ਸੰਘਰਸ਼ ਕੀਤਾ ਜਾਊਗਾ। ਜਿਸ ਤਰ੍ਹਾਂ ਜਿਮਨੀ ਚੋਣ ਆ, ਅਸੀਂ ਮੰਨ ਲਓ ਅਠਾਰਾਂ ਤਰੀਕ ਨੂੰ ਦਿਨ ਐਤਵਾਰ ਅਸੀਂ ਬਰਨਾਲਾ ਦੇ ਵਿੱਚ ਔਰ ਚੱਬੇਵਾਲ ਦੇ ਵਿੱਚ ਦੋ ਜਗ੍ਹਾ 'ਤੇ ਹੀ ਰੈਲੀ ਧਰਨਾ ਕਰਕੇ ਆਏ ਆ ਔਰ ਮਾਰਚ ਕੀਤਾ ਆ। ਇਸੇ ਤਰ੍ਹਾਂ ਜਿਹੜਾ ਮੰਨ ਲਓ ਹੁਣ ਗਾਹਾਂ ਵੀ ਜੇ ਨਾ ਹੋਇਆ ਤਾਂ ਜਿਹੜੀਆਂ ਦੋ ਜਗ੍ਹਾ ਹੋ ਰਿਹਾ, ਡੇਰਾ ਬਾਬਾ ਨਾਨਕ, ਗਿੱਦੜਬਾਹਾ, ਉਸ ਜਗ੍ਹਾ 'ਤੇ ਜਾ ਕੇ ਵੀ ਅਸੀਂ ਇਸ ਸਰਕਾਰ ਦੇ ਖਿਲਾਫ ਲੋਕਾਂ ਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਝੂਠਾ ਮੰਨ ਲਓ ਝੂਠ ਬੋਲ ਰਹੇ ਆ, ਲੋਕਾਂ ਨਾਲ ਵਾਅਦੇ ਕਰਕੇ ਜਿਹੜੇ ਲੋਕਾਂ ਦੇ ਵਾਅਦੇ ਪੂਰੇ ਨਹੀਂ ਕੀਤੇ ਜਾਂਦੇ। ਇਹ ਸਾਡਾ ਲਗਾਤਾਰ ਜਿਹੜਾ ਸੰਘਰਸ਼ ਹੋਰ ਵੀ ਤਿੱਖਾ ਹੋਊਗਾ। ਔਰ ਜਿਹੜੇ ਸਾਡੇ ਮੌਜੂਦਾ ਮੁਲਾਜ਼ਮ ਆ, ਉਹਨਾਂ ਨੇ ਇੱਕ ਨੌ ਚੌਵੀ ਨੂੰ ਅੰਮ੍ਰਿਤਸਰ ਜਿਹੜੇ ਸਾਡੇ ਬਿਜਲੀ ਮੰਤਰੀ ਈਟੀਓ ਹਰਭਜਨ ਸਿੰਘ ਜੀ ਆ, ਉਹਨਾਂ ਦੀ ਕੋਠੀ ਅੱਗੇ ਜਿਹੜਾ ਇੱਕ ਲਾਮਿਸਾਲ ਜਿਹੜਾ ਧਰਨਾ ਦੇ ਕੇ ਆਉਣਗੇ।
ਜੇ ਨਾ ਗੱਲ ਬਣੀ ਤਾਂ ਅਸੀਂ ਹੋਰ ਵੀ ਜਿਹੜਾ ਤਿੱਖਾ ਸੰਘਰਸ਼ ਕਰਾਂਗੇ। ਧੰਨਵਾਦ ਸਾਥੀਓ।